ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਅਮਨਪ੍ਰੀਤ ਕੌਰ। ਅ, ਲੋਕ ਸਭਾ ਚੋਣਾਂ ਦੇ ਸੱਤਵੇਂ ਗੇੜ ਦੀ VOTING ਅੱਜ ਸ਼ੁਰੂ ਹੋ ਚੁੱਕੀ ਹੈ। ਪੰਜਾਬ 'ਚ VOTING ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਚੁੱਕੀ ਹੈ। ਇਹ ਸੱਤ ਗੇੜਾਂ 'ਚ ਇਸ ਵਾਰ ਲੋਕ ਸਭਾ ਚੋਣਾਂ ਦੀ VOTING ਹੋਈ ਤੇ ਇਹ ਸੱਤਵੇਂ ਗੇੜ ਦੀ VOTING ਹੈ। ਮੋਹਾਲੀ 'ਚ ਅਸੀਂ ਖੜੇ ਹਾਂ। ਅ, ਇੱਥੇ ਪੈਰਾਗਨ ਸੀਨੀਅਰ ਸੈਕੰਡਰੀ ਸਕੂਲ 'ਚ ਅਸੀਂ ਪਹੁੰਚੇ ਹਾਂ, ਜਿੱਥੇ ਮੋਹਾਲੀ ਤੋਂ ਵਿਧਾਇਕ ਐਮਐਲਏ ਕੁਲਵੰਤ ਸਿੰਘ ਵੀ ਵੋਟ ਕਰਨ ਪਹੁੰਚੇ ਤੇ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਵੋਟ ਕਰਨ। ਤਾਂ ਵੱਖ-ਵੱਖ ਪੰਜਾਬ ਦੇ ਤੇਰਾਂ ਲੋਕ ਸਭਾ ਹਲਕਿਆਂ 'ਚ ਜਿੱਥੇ ਅੱਜ VOTING ਸ਼ੁਰੂ ਹੋ ਚੁੱਕੀ ਹੈ, ਬੂਥ ਲੱਗੇ ਪਏ ਨੇ ਤੇ ਪੂਰੀ ਪ੍ਰਸ਼ਾਸਨ ਵੱਲੋਂ ਜਿਹੜੀ ਤਿਆਰੀ ਕੀਤੀ ਗਈ ਹੈ, ਬੂਥਾਂ ਦੇ ਅੰਦਰ ਵੀ ਤੇ ਬਾਹਰ ਵੀ ਸਿਕਿਉਰਿਟੀ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ। ਤਾਂ ਲੋਕਾਂ ਦੀਆਂ ਲਾਈਨਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਵੋਟ ਪਾਉਣ ਪਹੁੰਚ ਰਹੇ ਨੇ। ਅ, ਲੋਕਾਂ ਦੇ ਕੀ ਕਹਿਣਾ ਹੈ ਤੇ ਐਮਐਲਏ ਕੁਲਵੰਤ ਸਿੰਘ ਇੱਥੇ ਪਹੁੰਚੇ, ਉਹਨਾਂ ਨੇ ਲੋਕਾਂ ਨੂੰ ਕੀ ਅਪੀਲ ਕੀਤੀ ਹੈ, ਉਹ ਸੁਣੋ। ਸੋ ਸਰ, ਤੁਸੀਂ ਵੋਟ ਪਾਈ, ਕਿੰਨਾ ਕੁ ਜਿਹੜਾ ਲੋਕਾਂ 'ਚ ਤੁਸੀਂ ਇੱਥੇ ਦੇਖਿਆ ਕਿ ਉਤਸ਼ਾਹ ਹੈ, ਵੋਟ ਪਾਉਣ ਪਹੁੰਚ ਰਹੇ ਨੇ?
ਤੁਸੀਂ ਦੇਖਿਆ ਹੀ ਆ ਵੀ ਪੂਰੀ ਲਾਈਨ ਲੱਗੀ ਹੋਈ ਆ ਔਰ ਲੋਕਾਂ ਦੇ ਵਿੱਚ ਪੂਰਾ ਉਤਸ਼ਾਹ ਹੈ ਔਰ ਲੋਕਾਂ ਦੇ ਵ- ਦੇ ਚਿਹਰਿਆਂ ਦੇ ਉੱਤੇ ਖੁਸ਼ੀ ਦਾ ਮਾਹੌਲ ਆ। ਲੋਕ ਆਪਣੇ ਆਪ ਖੁਦ ਬ ਖੁਦ ਵੋਟਾਂ ਪਾਉਣ ਆ ਰਹੇ ਨੇ ਔਰ ਮੈਂ ਦੇਖਿਆ ਵੀ ਜਿਹੜੇ ਪੋਲਿੰਗ ਬੂਥ 'ਤੇ ਮੈਂ ਵੋਟ ਪਾਈ ਆ, ਹੁਣ ਤੱਕ ਡੇਢ ਸੌ ਦੇ ਕਰੀਬ ਵੋਟ ਆ ਜਿਹੜੀ ਉਹ ਭੁਗਤ ਚੁੱਕੀ ਆ ਔਰ ਮੈਨੂੰ ਇਹ ਲੱਗਦਾ ਵੀ ਪਰਸੈਂਟੇਜ ਬੜੀ ਹਾਈ ਜਾਊਗੀ ਲੋ- ਅ, ਵੋਟਾਂ ਦੇ ਭੁਗਤਣ ਦੀ। ਔਰ ਮੈਂ ਲੋਕਾਂ ਨੂੰ ਅਪੀਲ ਵੀ ਕਰਦਾ ਵੀ ਇਹ ਬਹੁਤ ਵਧੀਆ ਮੌਕਾ ਹੈ ਆਪਣਾ ਅ, ਮਨਪਸੰਦ ਦਾ ਕੈਂਡੀਡੇਟ ਚੁਣਨ ਦੀ। ਲੋਕ ਸਾਰੇ ਘਰਾਂ ਚੋਂ ਨਿਕਲਣ, ਨਿਕਲ ਕੇ ਵੋਟ ਪਾਉਣ, ਆਪਣੇ ਮਨਪਸੰਦ ਦੇ ਕੈਂਡੀਡੇਟ ਨੂੰ ਚੁਣਨ।
ਜੀ, ਸੋ ਹਰ ਕੋਈ ਪਾਰਟੀ ਮਤਲਬ ਦਾਅਵਾ ਕਰ ਰਹੀ ਹੈ, ਕਾਂਗਰਸ, ਬੀਜੇਪੀ ਜਾਂ ਸ਼੍ਰੋਮਣੀ ਅਕਾਲੀ ਦਲ, ਹੁਣ ਆਮ ਆਦਮੀ ਪਾਰਟੀ। ਸੋ ਆਮ ਆਦਮੀ ਪਾਰਟੀ, ਤੁਸੀਂ ਕੀ ਸੋਚਦੇ ਹੋ ਕਿ ਅ, ਜਿੰਨੇ ਤੁਸੀਂ ਕੰਮ ਕੀਤੇ ਨੇ, ਤੁਸੀਂ ਵੋਟਾਂ ਲਈ ਗਏ, ਤੁਸੀਂ ਵਿੱਚ ਪ੍ਰਚਾਰ ਕੀਤਾ, ਪਿੰਡ ਪਿੰਡ 'ਚ ਤੁਸੀਂ ਪਹੁੰਚੇ, ਹਨਾ, ਤਾਂ ਕਿਵੇਂ ਦਾ ਜਿਹੜਾ ਉਦੋਂ ਹੁੰਗਾਰਾ ਸੀ ਤੇ ਹੁਣ ਕੀ ਲੱਗਦਾ? ਪਾਰਟੀਆਂ ਚੈਲੰਜ ਕਰ ਰਹੀਆਂ ਨੇ, ਪਰ ਆਮ ਆਦਮੀ ਪਾਰਟੀ 'ਚ ਕੀ ਪੋਜ਼ਿਟਿਵ ਚੀਜ਼ਾਂ ਨੇ ਜਿਹੜੀਆਂ ਮਤਲਬ ਆਮ ਆਦਮੀ ਪਾਰਟੀ ਨੂੰ ਜਿੱਤ
ਦੇਖੋ, ਇੱਕ ਤਾਂ ਹਰ ਹਰ ਇੱਕ ਪਾਰਟੀ ਨੂੰ, ਹਰ ਇੱਕ ਬੰਦੇ ਨੂੰ ਆਪਣੀ ਜਿੱਤ ਦਾ ਦਾਅਵਾ ਕਰਨ ਦਾ ਮਤਲਬ ਹੈ, ਅਧਿਕਾਰ ਹੈ, ਸਾਰੇ ਕਰਦੇ ਵੀ ਨੇ ਔਰ ਜਿਹੜਾ ਵੀ ਬੰਦਾ ਖੜਦਾ ਉਹ ਜਿੱਤਣ ਲਈ ਖੜਦਾ, ਹਾਰਨ ਲਈ ਤਾਂ ਕੋਈ ਖੜਦਾ ਨਹੀਂ ਹੈਗਾ। ਲੇਕਿਨ ਮੈਂ ਇਹ ਕਹਿੰਦਾ ਵੀ ਜੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੰਮ ਕਰੇ ਨੇ, ਆਮ ਆਦਮੀ ਪਾਰਟੀ ਨੇ ਸਾਫ਼ ਸੁਥਰਾ ਪ੍ਰਸ਼ਾਸਨ ਦਿੱਤਾ, ਇਮਾਨਦਾਰੀ ਨਾਲ ਸਰਕਾਰ ਚਲਾਈ ਆ, ਲੋਕਾਂ ਦੇ ਵਿੱਚ ਵਿਚਰੇ ਨੇ, ਲੋਕਾਂ ਦੇ ਕੰਮ ਕੀਤੇ ਨੇ, ਮੈਨੂੰ ਇਹ ਲੱਗਦਾ ਵੀ ਉਹਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਨੂੰ ਲੋਕ ਵੱਡੇ ਪੱਧਰ 'ਤੇ ਵੋਟਾਂ ਪਾਉਣਗੇ ਔਰ ਤੇਰਾਂ ਦੇ ਤੇਰਾਂ ਸੀਟਾਂ ਨੇ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੀ ਝੋਲੀ 'ਚ 'ਚ ਪਾਉਣਗੇ। ਮੈਂ ਲੋਕਾਂ ਨੂੰ ਜਿੱਥੇ ਵੀ ਮੈਂ ਕੈਂਪੇਨ ਕਰਨ ਜਾਂਦਾ ਸੀ, ਮੈਂ ਉੱਥੇ ਲੋਕਾਂ ਨੂੰ ਇਹ ਜ਼ਰੂਰ ਜ਼ਰੂਰ ਰਿਕੁਐਸਟ ਕਰਦਾ ਸੀ ਬਈ ਸਾਰੇ ਲੋਕ ਜਿਨ੍ਹਾਂ ਦੀਆਂ ਵੀ ਵੋਟਾਂ ਬਣੀਆਂ ਹੋਈਆਂ ਨੇ ਉਹ ਵੋਟ ਪਾਉਣ ਜਾਣ, ਕਿਉਂਕਿ ਇਹ ਜਿਹੜਾ ਵੋਟ ਦਾ ਅਧਿਕਾਰ ਆ ਸਾਨੂੰ ਬਹੁਤ ਹੀ ਜ਼ਿਆਦਾ ਕੁਰਬਾਨੀਆਂ ਨਾਲ ਮਿਲਿਆ, ਬੜਾ ਸੰਘਰਸ਼ ਕਰਨਾ ਪਿਆ, ਉਸ ਤੋਂ ਬਾਅਦ ਇਹ ਲੋਕਤੰਤਰਿਕ ਟੀ ਤਰੀਕੇ ਦੇ ਨਾਲ ਸਾਨੂੰ ਸਰਕਾਰ ਬਣਾਉਣ ਦਾ ਮੌਕਾ ਮਿਲਿਆ। ਇਸ ਕਰਕੇ ਹਰ ਇੱਕ ਬੰਦੇ ਨੂੰ, ਜਿਹਦੀ ਵੀ ਵੋਟ ਬਣੀ ਹੋਈ ਹੈ, ਉਹਨੂੰ ਵੋਟ ਪਾਉਣ ਆਉਣਾ ਚਾਹੀਦਾ ਔਰ ਵੋਟ ਪਾ ਕੇ ਆਪਣੇ ਮਨਪਸੰਦ ਕੈਂਡੀਡੇਟ ਨੂੰ ਚੁਣਨਾ ਚਾਹੀਦਾ ਹੈ।
ਸਰ, ਸਵੇਰ ਤੋਂ ਹੀ ਤਿਆਰੀਆਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ, ਕੋਈ ਕਿਸ ਤਰ੍ਹਾਂ ਦੀ ਕੋਈ ਦਿੱਕਤ ਆਈ ਇੱਥੇ? ਕੋਈ ਲਾਈਨ ਲੱਗੀ ਦੇਖੀ ਜਾਂ ਲੋਕ ਆ ਰਹੇ, ਕੋਈ ਸਵੇਰ ਤੋਂ ਹੀ ਆਮ ਦੇਖਿਆ ਗਿਆ ਕਿ ਵੱਡੀਆਂ ਲਾਈਨਾਂ ਇਸ ਵਾਰ ਨਹੀਂ ਹੈਗੀਆਂ?
ਤੁਸੀਂ ਦੇਖਿਆ ਵੀ ਮੇਲਾ ਲੱਗਿਆ ਹੈ ਪੂਰਾ ਅੰਦਰ। ਮੈਂ ਹੁਣੇ ਪੁੱਛਿਆ ਸੀ ਵੀ ਡੇਢ ਪੌਣੇ ਦੋ ਸੌ ਵੋਟ ਭੁਗਤ ਚੁੱਕੀ ਹੈ ਹੁਣ ਤੱਕ ਔਰ ਲਗਾਤਾਰ ਲਾਈਨ ਲੱਗੀ ਹੋਈ ਹੈ। ਲੋਕਾਂ 'ਚ ਬਹੁਤ ਉਤਸ਼ਾਹ ਹੈ ਔਰ ਮੈਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਇਸ ਗੱਲੋਂ ਵੀ ਉਹਨਾਂ ਨੇ ਵੀ ਪੂਰੇ ਪ੍ਰਬੰਧ ਕੀਤੇ ਹੋਏ ਨੇ। ਲੋਕਾਂ ਦੇ ਪਾਣੀ ਦਾ ਵੀ ਪ- ਪ੍ਰਬੰਧ, ਖੜ੍ਹਨ ਦਾ ਪ੍ਰਬੰਧ, ਕੂਲਰਾਂ ਦਾ ਪ੍ਰਬੰਧ ਸਾਰਾ ਕੀਤਾ ਹੋਇਆ ਔਰ ਲੋਕਾਂ ਨੂੰ ਕੋਈ ਦਿੱਕਤ ਨਹੀਂ ਆ ਰਹੀ। ਭਾਵੇਂ ਬਹੁਤ ਜ਼ਿਆਦਾ ਗਰਮੀ ਆ, ਪੀਕ ਚੱਲ ਰਿਹਾ ਗਰਮੀ ਦੇ ਮੌਸਮ ਦਾ, ਪਰ ਫਿਰ ਵੀ ਪ੍ਰਸ਼ਾਸਨ ਨੇ ਪੂਰੀਆਂ ਮਿਹਨਤ ਕਰਕੇ ਲੋਕਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਆ ਔਰ ਲੋਕਾਂ ਦੇ ਵਿੱਚ ਵੀ ਬਹੁਤ ਉਤਸ਼ਾਹ ਹੈ ਤੇ ਲੋਕ ਵੋਟ ਪਾਉਣ ਆ ਰਹੇ ਨੇ।
ਕੁਲਵੰਤ ਜੀ, ਲੋਕ ਸਭਾ ਇਲੈਕਸ਼ਨਸ ਦੇ ਵਿਚਕਾਰ ਅ, ਸਭ ਤੋਂ ਪਹਿਲੇ ਅਗਰ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿਚਕਾਰ ਲੋਕ ਸਭਾ ਜਿੱਤੀ ਸੀਗੀ। ਇਸ ਵਾਰ ਤੇਰਾਂ ਜ਼ੀਰੋ ਦਾ ਅ, ਦਾਅਵਾ ਵਾਅਦਾ ਕੀਤਾ ਜਾ ਰਿਹਾ। ਕਿ- ਕਿੰਨਾ ਕੁ ਟਫ ਲੱਗ ਰਿਹਾ, ਕਿੰਨੇ ਕੁ ਸਿਚੁਏਸ਼ਨ ਜੇ ਇਸ ਵੇਲੇ ਦੀ ਹੈ?
ਦੇਖੋ, ਇਲੈਕਸ਼ਨ ਜਿਹੜੀ ਹੁੰਦੀ ਹੈ ਇਹ ਟਫ ਹੀ ਹੁੰਦੀ ਆ, ਭਾਵੇਂ ਆਪਾਂ ਜੋ ਮਰਜ਼ੀ ਦਾਅਵੇ ਕਰੀ ਜਾਈਏ, ਇਹ ਬਰਾਬਰ ਦੇ ਕੈਂਡੀਡੇਟ ਹੁੰਦੇ ਨੇ, ਸਾਰੇ ਪਾਰਟੀਆਂ ਬਰਾਬਰ ਦੀਆਂ ਹੁੰਦੀਆਂ ਨੇ। ਪਰ ਮੈਂ ਇਹ ਸਮਝਦਾ ਵੀ ਜੋ ਆਮ ਆਦਮੀ ਪਾਰਟੀ ਨੇ ਕੰਮ ਕਰੇ ਨੇ, ਜੋ ਆਮ ਆਦਮੀ ਪਾਰਟੀ ਨੇ ਸਾਫ਼ ਸੁਥਰਾ ਪ੍ਰਸ਼ਾਸਨ ਦਿੱਤਾ ਹੈ, ਉਹਨੂੰ ਦੇਖਦੇ ਹੋਏ ਲੋਕ ਵੱਡੇ ਪੱਧਰ 'ਤੇ ਜਿਹੜੀ ਇਲੈਕਸ਼ਨ ਦੇ ਵਿੱਚ ਵੋਟਾਂ ਪਾਉਣਗੇ ਅੱਜ ਦੇ ਦਿਨ ਔਰ ਆਮ ਆਦਮੀ ਪਾਰਟੀ ਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਗੇ।